Canada ਦੀ ਗੱਲ ਕਰਦੇ ਹਾਂ। ਮੈਮ ਬਲਵਿੰਦਰ ਕੌਰ ਮੈਮ, ਤੁਹਾਡੇ ਤੋਂ ਸਵਾਲ ਪੁੱਛੂੰਗਾ ਕਿ ਜੇਕਰ Canada ਦੀ ਆਪਾਂ ਜੈਨੂਅਨ ਸਥਿਤੀ ਦੀ ਗੱਲ ਕਰਦੇ ਹਾਂ, ਜਿਵੇਂ ਕੰਮ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਆਈਆਂ ਨੇ ਪਹਿਲਾਂ ਵੀ Canada ਤੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ Canada ਛੱਡ ਕੇ U S A ਦੋ ਨੰਬਰ ਦੇ ਵਿੱਚ ਐਂਟਰ ਹੋ ਰਹੇ ਨੇ ਔਰ ਕਹਿੰਦੇ ਇੱਥੇ ਕੰਮ ਨਹੀਂ ਹੈਗਾ, ਸਥਿਤੀ ਬਹੁਤ ਖਰਾਬ ਹੈ। ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਦੇ ਹੋ ਖਾਸ ਤੌਰ ਤੇ Canada ਦੀ ਜਿਹੜੀ ਹੈਗੀ ਹੈ ਪੂਰਾ ਸਿਸਟਮ ਸਥਿਤੀ ਨੂੰ?
ਸਰ ਦੇਖੋ, ਕੰਮ ਦੀ ਇੱਦਾਂ ਤਾਂ ਕੋਈ ਗੱਲ ਨਹੀਂ ਹੈ ਕਿ ਕੰਮ ਨਹੀਂ ਹੈ। ਸਟੂਡੈਂਟ ਸਾਡੇ ਗਏ ਹੋਏ ਆ, ਸਾਨੂੰ ਕਦੀ ਉਹਨਾਂ ਨੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਕੀਤੀ ਕਿ ਕੰਮ ਨਹੀਂ ਹੈ, ਜਿਹੜੇ ਹੁਣ ਵੀ ਜਾ ਹੀ ਰਹੇ ਆ। ਬਾਕੀ ਕੰਮ ਤਾਂ ਬੱਚੇ ਨੂੰ ਲੱਭਣਾ ਪੈਂਦਾ। ਜਿਸ ਤਰ੍ਹਾਂ ਹੁਣ ਕੀ ਮੀਨਾਕਸ਼ੀ ਮੈਮ ਨੇ ਦੱਸਿਆ ਸੀ ਕਿ ਸਟੂਡੈਂਟ ਅਗਰ ਪਲੱਸ ਟੂ ਤੋਂ ਬਾਅਦ ਬੱਚਾ ਜਾ ਰਿਹਾ ਤਾਂ ਉਹ ਇੰਨਾ ਮੈਚਿਓਰ ਨਹੀਂ ਹੁੰਦਾ, ਹੈ ਨਾ? ਉਹ ਕੰਮ ਕਰਦਾ ਹੈ, ਮਰਜ਼ੀ ਨਾਲ ਕਰਦਾ ਹੈ, ਛੋਟਾ ਹੁੰਦਾ ਹੈ, ਨਾ? ਹੌਲੀ ਹੌਲੀ ਬੱਚੇ ਨੂੰ ਐਕਸਪੀਰੀਅੰਸ ਹੁੰਦਾ ਅਤੇ ਕੰਮ ਕਰਦੇ ਵੀ ਹੈ ਬੱਚੇ ਔਰ ਕਰ ਵੀ ਰਹੇ ਹੈ। ਬਾਕੀ ਆਫਟਰ ਗ੍ਰੈਜੂਏਸ਼ਨ ਜਿਹੜਾ ਜਾਂਦਾ, ਉਹ ਮੈਚਿਓਰ ਹੋ ਜਾਂਦਾ ਸਟੂਡੈਂਟਸ, ਔਰ ਕੰਮ ਦੀ ਕੋਈ ਇੱਦਾਂ ਦੀ ਦਿੱਕਤ ਸਾਡੇ ਸਟੂਡੈਂਟਸ ਨੂੰ ਤਾਂ ਆ ਨਹੀਂ ਰਹੀ ਹੈ ਅਤੇ ਬਾਕੀ ਕਰ ਹੀ ਰਹੇ ਆ ਬੱਚੇ ਕੰਮ ਜੀ।
ਬਿਲਕੁਲ, ਸ਼ੋਅ ਦੇ ਵਿੱਚ ਜਿਹੜੀ ਹੈ ਗੱਲ ਉਸ ਸੀਮਤ ਹੋ ਸਕਦੀ ਹੈ, ਇਸ ਕਰਕੇ ਤੁਸੀਂ ਆਪਣੀ ਪ੍ਰੋਫਾਈਲ ਜੇ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਕਾਉਂਸਲਿੰਗ ਲੈਣੀ ਹੈ ਤਾਂ ਉਸ ਦੇ ਲਈ ਤੁਹਾਨੂੰ ਇੱਕ ਵਾਰੀ ਮੋਹਾਲੀ ਆਉਣਾ ਪੈਣਾ ਹੈ ਜਾਂ ਫਿਰ ਸਕਰੀਨ ਤੇ ਨੰਬਰ ਆ ਰਿਹਾ, ਸ਼ੋਅ ਤੋਂ ਬਾਅਦ ਵੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਲਗਾਤਾਰ ਸਾਡੇ ਨਾਲ ਕਾਲਰ ਜੁੜ ਰਹੇ ਨੇ, ਜੇਕਰ ਕਿਸੇ ਦੀ ਕਾਲ ਮਿਸ ਵੀ ਹੋ ਰਹੀ ਹੈ ਤਾਂ ਤੁਹਾਨੂੰ ਬੈਕ ਕਾਲ ਹੈ ਕੀਤੀ ਜਾਊਗੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
हाँ जी, मैं पूनम बात कर रही हूँ सर।
ਹਾਂਜੀ, ਬਤਾਈਏ ਕਹਾਂ ਸੇ ਬੋਲ ਰਹੇ ਹੋ ਮੈਮ?
ਸਰ, ਮੈਂ ਜਲੰਧਰ ਤੋਂ ਗੱਲ ਕਰਦੀ ਹਾਂ।
ਹਾਂਜੀ, ਤੇ ਕੀ ਸਵਾਲ ਹੈ ਤੁਹਾਡਾ, ਦੱਸੋ, ਪ੍ਰੋਫਾਈਲ ਦੱਸੋ ਆਪਣੀ, ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ।
study ਵੀਜ਼ਾ ਬਾਰੇ।
ਹਾਂਜੀ ਮੈਮ, ਦੱਸੋ ਜੀ ਕੀ ਪੁੱਛਣਾ ਤੁਸੀਂ?
ਗੁੱਡ ਆਫਟਰਨੂਨ ਜੀ।
ਗੁੱਡ ਆਫਟਰਨੂਨ ਜੀ।
ਮੈਂ ਮੈਮ ਟੈਨ ਦੋ ਹਜ਼ਾਰ ਅਠਾਰਾਂ ਚ ਕੀਤੀ ਹੈਗੀ।
ਠੀਕ ਹੈ ਜੀ।
ਉਹ ਤੋਂ ਬਾਅਦ ਮੇਰਾ ਨਾ ਗੈਪ ਸੀਗਾ।
ਠੀਕ ਹੈ ਜੀ।
ਹਾਂਜੀ, ਉਹ ਤੋਂ ਬਾਅਦ ਟਵੈਲਥ ਮੈਂ ਦੋ ਹਜ਼ਾਰ ਇੱਕੀ ਚ ਕੀਤੀ ਹੈ।
ਠੀਕ ਹੈ ਜੀ, ਤੇ ਤੁਹਾਡਾ ਮਤਲਬ ਵੀਹ ਵੀਹ ਪਾਸ ਆਊਟ ਹੋਣਾ ਸੀ, ਹੁਣ ਤੁਹਾਡਾ ਗੈਪ ਰੀਜ਼ਨ ਕੀ ਹੈ, ਮੈਡੀਕਲ ਵਗੈਰਾ?
ਹਾਂਜੀ ਹਾਂਜੀ, ਉਹ ਮੈਡੀਕਲ ਵਗੈਰਾ ਦੇ ਨਾਲ ਜਿੱਦਾਂ ਮੈਡੀਕਲ ਵਗੈਰਾ।
ਹਾਂ, ਤਾਂ ਮੈਂ ਉਹੀ ਤੁਹਾਨੂੰ ਕਿਹਾ ਕਿ ਦੇਖੋ, ਗੈਪ ਜੇ ਤੁਹਾਡੇ ਕੋਲ ਪ੍ਰੋਪਰ ਪ੍ਰੂਫ ਹੈਗਾ ਤਾਂ ਤੁਸੀਂ ਜਸਟੀਫਿਕੇਸ਼ਨ ਦੇ ਨਾਲ ਕਿ ਹਾਂ ਤੁਹਾਡਾ ਮੈਡੀਕਲ ਕੋਈ ਪ੍ਰੋਬਲਮ ਸੀਗੀ, ਤੁਸੀਂ ਇਸ ਕਰਕੇ ਆਪਣਾ ਮਤਲਬ ਇੱਕ ਸਾਲ ਡ੍ਰੌਪ ਕਰਕੇ ਨੈਕਸਟ ਈਅਰ ਕੀਤਾ ਹੈ, ਤਾਂ ਤੁਸੀਂ ਡੈਫੀਨਿਟਲੀ ਅਪਲਾਈ ਕਰ ਸਕਦੇ ਹੋ australia ਲਈ। australia ਲਈ ਪੁੱਛ ਰਹੇ ਹੋ ਤੁਸੀਂ?
ਨਹੀਂ ਮੈਮ, ਮੈਂ Canada Canada
Canada ਲਈ। ਹਾਂਜੀ ਮੈਮ, Canada ਲਈ ਆਇਲਸ ਵਗੈਰਾ ਤੁਸੀਂ ਕੀ ਕੀਤਾ ਹੈ ਜੀ?
ਆਇਲਸ ਕੀਤਾ ਹੈ, ਓਵਰਆਲ ਸੱਤ ਬੈਂਡ ਹੈ।
ਹਾਂਜੀ ਮੈਮ, Canada ਹੋ ਜਾਊਗਾ ਜੀ, ਕੋਈ ਪ੍ਰੋਬਲਮ ਨਹੀਂ ਹੈ। ਗੈਪ ਜਸਟੀਫਿਕੇਸ਼ਨ ਅਸੀਂ ਦੇਣੀ ਹੈ, ਤੁਹਾਡੇ ਕੋਲ ਜੋ ਵੀ ਡਾਕੂਮੈਂਟੇਸ਼ਨ ਮੈਡੀਕਲ ਦੇ ਹੈਗੇ ਤੁਸੀਂ ਪ੍ਰੋਵਾਈਡ ਕਰਿਓ, ਅਸੀਂ ਤੁਹਾਡਾ ਕੰਮ ਕਰਾ ਕੇ ਦੇਵਾਂਗੇ। ਬਾਕੀ ਕੁਐਰੀ ਲਈ ਤੁਸੀਂ ਸਾਨੂੰ ਇੱਕ ਵਾਰ ਆਫਿਸ ਆ ਕੇ ਮਿਲ ਲਿਓ ਜੀ। ਜਲੰਧਰ ਮੈਂ ਸ਼ੁੱਕਰਵਾਰ ਮਿਲੂੰਗੀ, ਤੁਸੀਂ ਉਸ ਦਿਨ ਮਿਲ ਸਕਦੇ ਹੋ ਸਾਨੂੰ।
ਮੈਂ ਮੀਨਾਕਸ਼ੀ ਮੈਮ, ਇੱਕ ਨਾ ਇਹ ਬਹੁਤ ਇਹ ਆ ਵੀ after study work permit student ਨੂੰ ਲੈਣ ਦੇ ਵਿੱਚ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਿੱਛੇ ਜਦੋਂ ਆਪਾਂ ਦੇਖਿਆ। ਇਸ ਟਾਈਮ ਕਿਹੜੇ ਕਿਹੜੇ ਕਾਲਜਸ, ਯੂਨੀਵਰਸਿਟੀਜ਼ ਦੇ ਸਟੂਡੈਂਟ ਨੂੰ ਚੂਜ਼ ਕਰਨੇ ਚਾਹੀਦੇ ਆ ਜਿੱਥੇ ਆਫਟਰ ਸਟੱਡੀ ਵਰਕ ਪਰਮਿਟ ਜਿਹੜਾ ਉਹਨਾਂ ਨੂੰ ਮਿਲੇ ਔਰ ਪੀਆਰ ਦੇ ਮੁਕਾਮ ਤੱਕ ਵੀ ਉਹ ਜਲਦੀ ਪਹੁੰਚ ਜਾਣ?
ਦੇਖੋ ਤੁਸੀਂ Canada ਦੇ ਵਿੱਚ ਦੇ ਜੇ ਤੁਸੀਂ ਪਬਲਿਕ ਕਾਲਜਸ ਚੂਜ਼ ਕਰ ਰਹੇ ਹੋ ਤਾਂ ਤੁਹਾਨੂੰ ਪਬਲਿਕ ਕਾਲਜ ਦੇ ਵਰਕ ਪਰਮਿਟ 'ਚ ਪ੍ਰੋਬਲਮ ਨਹੀਂ ਆਉਂਦੀ, because ਹੁਣ ਜਿਹੜੇ ਨਵੇਂ ਰੂਲਸ ਹੈ, ਪਬਲਿਕ ਪ੍ਰਾਈਵੇਟ ਉਹਨਾਂ ਨੇ ਬੰਦ ਕਰਤਾ ਹੈ। ਜੇ ਬੱਚਾ ਪਬਲਿਕ ਕਾਲਜ ਦੇ ਵਿੱਚ ਅੰਡਰ ਪ੍ਰਾਈਵੇਟ ਕਾਲਜ ਚੂਜ਼ ਕਰਦਾ ਹੈ ਤੇ ਉਹਨੂੰ ਅੱਗੇ ਵਰਕ ਪਰਮਿਟ ਨਹੀਂ ਮਿਲੇਗਾ।
ਹੂੰ
ਲੇਕਿਨ ਜੇ ਬੱਚਾ ਡਾਇਰੈਕਟ ਸਿੱਧਾ ਹੀ ਪਬਲਿਕ ਕਾਲਜ ਅਪਲਾਈ ਕਰਦਾ ਹੈ, ਮੇਨ ਕੈਂਪਸ ਦੇ ਵਿੱਚ ਹੀ ਜਾਂਦਾ ਹੈ, ਤਾਂ ਉਹਨੂੰ ਵਰਕ ਪਰਮਿਟ ਲਈ ਇੰਨੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। Canada ਵਿੱਚ ਕੰਮ ਨੂੰ ਲੈ ਕੇ ਥੋੜ੍ਹਾ ਜਿਹਾ ਪ੍ਰੋਬਲਮ ਬੱਚੇ ਕਹਿ ਰਹੇ ਹੈ, ਕਿਉਂਕਿ ਸਟੂਡੈਂਟ ਕਾਫੀ ਗਿਆ ਹੋਇਆ, ਤੇ ਥੋੜ੍ਹੀ ਜਿਹੀ ਜੇ ਤੁਸੀਂ ਮਿਹਨਤ ਕਰੋਗੇ, ਥੋੜ੍ਹਾ ਜਿਹਾ ਮੈਚੁਰਿਟੀ ਆਊਗੀ, ਤੁਹਾਨੂੰ ਕੁਛ ਨਾ ਕੁਛ ਇੱਥੋਂ, ਜਿਵੇਂ ਸਰ ਨੇ ਦੱਸਿਆ ਕਿ ਕੁਛ ਨਾ ਕੁਛ ਸਿੱਖ ਕੇ ਜਾਣਾ ਚਾਹੀਦਾ ਹੈ, ਬੇਸਿਕ ਕੁਛ ਵੀ। ਹੁਣ ਬਹੁਤ ਕੁੜੀਆਂ ਜਿਵੇਂ ਬੁਟੀਕ ਕਰ ਲਵੇ, ਪਾਰਲਰ ਦਾ ਕੰਮ ਸਿੱਖ ਲਏ, ਤਾਂ ਆਪਣਾ ਸਾਈਡ ਬਾਈ ਸਾਈਡ ਆਪਣਾ ਆਪਣੇ ਲਾਇਕ ਉਹ ਕਰ ਸਕਦਾ ਬੱਚਾ, ਆਪਣਾ ਕੰਮ, ਆਪਣਾ ਸਾਰਾ ਕੁਛ ਕੱਢ ਸਕਦਾ ਹੈ, ਖਰਚਾ ਕੱਢ ਸਕਦਾ ਹੈ। ਮੁੰਡੇ ਵੀ ਆਪਣਾ ਕੁਕਿੰਗ ਦਾ ਸਿੱਖ ਲਓ ਜੀ, ਹੇਅਰ ਕਟਿੰਗ, ਬਹੁਤ ਕੁਛ ਹੈ ਬਾਹਰ, ਇਹਦਾ ਕਾਫੀ ਤੁਸੀਂ ਕਹਿ ਲਓ ਸਕੋਪ ਹੈਗਾ। ਚਾਹੇ ਤੁਸੀਂ ਕੁਕਿੰਗ ਦੇ ਵਿੱਚ ਚਲੇ ਜਾਓ, ਚਾਹੇ ਤੁਸੀਂ ਆਪਣਾ ਸਲੂਨ ਦਾ ਵਿੱਚ ਕਰੋ, ਤੇ ਇਹਦੇ 'ਚ ਤੁਸੀਂ ਸਾਈਡ ਬਾਈ ਸਾਈਡ ਕੁਛ ਨਾ ਕੁਛ ਸਿੱਖੋ, ਮਤਲਬ ਚਾਹੇ ਉਹ ਕੰਪਿਊਟਰ ਦਾ ਉਹ ਬੱਚੇ ਨੂੰ ਨੌਲੇਜ ਹੋਏਗੀ ਤਾਂ ਡੈਫੀਨੇਟਲੀ ਉਹ ਆਪਣਾ ਕੰਮ ਉੱਥੇ ਕੱਢੇਗਾ। ਜੇ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਤੁਸੀਂ ਆਪਣਾ ਕੰਮ ਘਰੋਂ ਕਰ ਸਕਦੇ ਹੋ। ਕੁੜੀਆਂ ਵੀ ਕਰ ਸਕਦੀਆਂ, ਮੁੰਡੇ ਵੀ ਕਰ ਸਕਦੇ ਆ ਜੀ।
ਹੂੰ ਬਿਲਕੁਲ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ, ਤੁਹਾਡੇ ਕੋਲ ਕੰਮ ਹੋਣਾ ਚਾਹੀਦਾ, ਤੁਹਾਨੂੰ ਕੰਮ ਆਉਣਾ ਚਾਹੀਦਾ, ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਕੰਮ ਲੱਭਣ ਦੇ ਵਿੱਚ ਕੋਈ ਜਿਹੜੀ ਆ ਪ੍ਰੋਬਲਮਸ ਨਾ ਆਉਣ। ਨਾਲ ਦੀ ਨਾਲ ਵਰਕ ਪਰਮਿਟ ਦੀ ਆਪਾਂ ਗੱਲ ਕੀਤੀ ਹੈ, ਜਿਹੜੇ ਕਾਲਜ ਦੇ ਵਿੱਚ ਤੁਸੀਂ ਜਾ ਰਹੇ ਹੋ ਇੱਕ ਵਾਰ ਦੇਖੋ ਕਿ ਉਹ ਗੌਰਮੈਂਟ ਕਾਲਜ ਹੈ ਜਾਂ ਪ੍ਰਾਈਵੇਟ ਕਾਲਜ ਹੈ, ਉਸ ਤੋਂ ਬਾਅਦ ਉੱਥੇ ਐਡਮਿਸ਼ਨ ਲਓ। ਔਰ ਯੂਨੀਵਰਸਿਟੀ ਅੱਛੀ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਤੁਸੀਂ ਆਪਣਾ, ਪਹਿਲੀ ਗੱਲ ਤਾਂ ਇਸ ਟਾਈਮ ਅਟੈਸਟੇਸ਼ਨ ਲੈਟਰ ਹੀ ਨਹੀਂ ਮਿਲ ਰਹੇ ਜਿਹੜੇ ਪ੍ਰਾਈਵੇਟ ਕਾਲਜ ਨੇ, ਜਿਨ੍ਹਾਂ ਕੋਲ ਜਿਹੜੇ ਪਹਿਲਾਂ ਚੱਲ ਰਹੇ ਸੀ, ਜਿਨ੍ਹਾਂ 'ਚ ਵਰਕ ਰਾਈਟਸ ਨਹੀਂ ਹੈਗੇ। ਪਾਥਵੇ ਪ੍ਰੋਗਰਾਮ ਵਾਲੇ ਜਿਹੜੇ ਕਾਲਜ ਨੇ ਉਹਨਾਂ 'ਚੋਂ ਗੁਰੇਜ਼ ਕਰੋ ਜਾਣਾ, ਔਰ ਜਿਹੜੇ ਗੌਰਮੈਂਟ ਕਾਲਜ ਨੇ ਉਹਨਾਂ ਦੇ ਵਿੱਚ ਹੀ ਐਡਮਿਸ਼ਨ ਲਓ ਤਾਂ ਜੋ ਤੁਹਾਨੂੰ ਬਾਅਦ ਦੇ ਵਿੱਚ ਕੋਈ ਪ੍ਰੋਬਲਮਸ ਨਾ ਆਉਣ। ਸਹੀ ਤਰੀਕੇ ਦੇ ਨਾਲ ਆਪਣਾ Canada ਜਾਣ ਦਾ ਸੁਪਨਾ ਪੂਰਾ ਕਰੋ, ਉੱਥੇ ਜਾ ਕੇ ਤੁਸੀਂ ਸਟੱਡੀ ਨੂੰ ਪ੍ਰੈਫਰੈਂਸ ਦਿਓ। ਮੈਮ, ਇਸ ਤਰ੍ਹਾਂ ਦੇ ਕੋਈ ਕੋਰਸ ਸਟੂਡੈਂਟ ਨੂੰ ਤੁਸੀਂ ਦੱਸਣਾ ਚਾਹੋ ਜਿਹੜੇ ਇਸ ਜਿਹੜੇ ਕਰਕੇ ਸਟੂਡੈਂਟ ਨੂੰ ਕੱਲ੍ਹ ਨੂੰ ਪੀਆਰ ਦੇ ਵਿੱਚ ਦਿੱਕਤਾਂ ਨਾ ਆਉਣ, ਪੀਆਰ ਜਲਦੀ ਮਿਲ ਸਕੇ, ਇਸ ਤਰ੍ਹਾਂ ਦੇ ਕਿਹੜੇ ਕਿਹੜੇ ਕੋਰਸਿਸ ਅਵੇਲੇਬਲ ਹੈਗੇ?
ਸਰ ਦੇਖੋ, ਜੇ ਆਪਾਂ ਕਿਸੇ ਵੀ ਕੰਟਰੀ ਦੀ ਗੱਲ ਕਰੀਏ, australia, Canada, ਯੂਕੇ, ਸਭ ਤੋਂ ਪਹਿਲਾਂ ਜਿਹੜਾ ਪਲੱਸ ਟੂ ਵਾਲਾ ਬੱਚਾ ਮੈਡੀਕਲ ਵਾਲਾ ਹੈ, ਨਰਸਿੰਗ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਅਰਲੀ ਚਾਈਲਡਹੁੱਡ ਐਜੂਕੇਸ਼ਨ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਤੇ ਤੁਸੀਂ ਚਾਈਲਡ ਕੇਅਰ ਦੇ ਵਿੱਚ ਇਹਨਾਂ ਕੋਰਸਸ ਦੇ ਵਿੱਚ ਅਪਲਾਈ ਕਰ ਸਕਦੇ ਹੋ, ਸਕੋਪ ਬਹੁਤ ਵਧੀਆ ਹੈ। ਜੇ ਬੱਚਾ ਨਾਨ ਮੈਡੀਕਲ ਵਾਲਾ ਹੈ ਤੇ I T sector ਤੇ ਜਾ ਸਕਦਾ ਹੈ। ਦੇਖੋ, ਬੱਚਾ ਐਜ਼ ਅ ਫ੍ਰੀਲਾਂਸਰ ਉਹਦੇ 'ਚ ਕੰਮ ਕਰ ਸਕਦਾ। ਤੁਹਾਨੂੰ ਜੌਬ ਨਹੀਂ ਮਿਲਦੀ ਤਾਂ ਤੁਸੀਂ ਆਪਣਾ ਆਪਣਾ ਕੰਮ ਕਰ ਸਕਦੇ ਹੋ, ਕਿਉਂਕਿ I T sector ਉਵੇਂ ਦਾ ਸੈਕਟਰ ਹੈ, ਉਹਦੇ ਲਈ ਤੁਹਾਨੂੰ ਇਹ ਜ਼ਰੂਰਤ ਨਹੀਂ ਹੈ ਕਿ ਤੁਸੀਂ ਕਿਸੇ ਕੋਲ ਜਾ ਕੇ ਕੰਮ ਕਰੋ। ਤੁਸੀਂ ਆਪਣਾ ਘਰੋਂ ਬੈਠ ਕੇ as a freelancer I T ਦੇ ਵਿੱਚ ਕੰਮ ਕਰ ਸਕਦੇ ਹੋ। ਜੇਕਰ ਕਾਮਰਸ ਦੇ ਸਟੂਡੈਂਟ ਹੋ, ਤੁਹਾਡੇ ਕੋਲ ਬਹੁਤ ਆਪਸ਼ਨ ਹੈ। ਤੁਸੀਂ ਚਾਹੇ ਹੌਸਪਿਟੈਲਿਟੀ ਮੈਨੇਜਮੈਂਟ ਕਰ ਲਓ, ਬਿਜ਼ਨਸ ਮੈਨੇਜਮੈਂਟ ਕਰ ਲਓ, ਫਾਈਨੈਂਸ ਦੇ ਵਿੱਚ ਕਰ ਲਓ, ਅਕਾਊਂਟਸ ਦੇ ਵਿੱਚ ਕਰ ਲਓ, ਲੀਡਰਸ਼ਿਪ ਮੈਨੇਜਮੈਂਟ ਦੇ ਵਿੱਚ ਕਰ ਲਓ। ਅੱਜ ਕੱਲ੍ਹ ਬੜਾ ਡਿਮਾਂਡਿੰਗ ਕੋਰਸ ਹੈ ਇੰਸ਼ੋਰੈਂਸ ਦਾ। ਜਿਹੜੇ ਸਟੂਡੈਂਟਸ ਆਪਣੇ ਕਾਮਰਸ ਬੈਕਗਰਾਉਂਡ ਲਈ ਹੈ, ਬੈਕਗਰਾਉਂਡ ਤੋਂ ਬਿਲੋਂਗ ਕਰਦੇ ਆ, ਉਹ ਆਪਣਾ ਇੰਸ਼ੋਰੈਂਸ ਵਾਲਾ ਵੀ ਕਰ ਸਕਦੇ ਆ। ਬਿਜ਼ਨਸ ਮੈਨੇਜਮੈਂਟ ਦੇ ਵਿੱਚ ਇੱਕ ਸਪੈਸ਼ਲਾਈਜੇਸ਼ਨ ਆਉਂਦੀ ਹੈ ਇੰਸ਼ੋਰੈਂਸ ਦੀ, ਉਹ ਵੀ ਬਹੁਤ ਡਿਮਾਂਡਿੰਗ ਕੋਰਸ ਹੈ, ਕਰ ਸਕਦੇ ਹੋ। ਜਿਹੜਾ ਬੱਚਾ ਆਰਟਸ ਸਟਰੀਮ ਦਾ ਹੈਗਾ, ਉਹ hotel management, hospitality management, tourism ਦੇ ਵਿੱਚ ਹੈ ਨਾ, ਜਰਨਲਿਜ਼ਮ ਦੇ ਵਿੱਚ, ਮਾਸ ਕਮਿਊਨੀਕੇਸ਼ਨ, ਆਹ ਵਾਲੇ ਕੋਰਸਸ ਲਈ ਜਾ ਸਕਦਾ ਹੈ। ਇਹ ਬਹੁਤ ਡਿਮਾਂਡਿੰਗ ਕੋਰਸ ਹੈ।
ਅਸੀਂ ਬੱਚੇ ਦਾ ਪ੍ਰੋਫਾਈਲ ਦੇਖਦੇ ਹਾਂ ਕਿ ਬੱਚੇ ਨੇ ਕੀ ਕੁਆਲੀਫਿਕੇਸ਼ਨ ਹੈ, ਕੀ ਸਟਰੀਮ ਹੈਗੀ ਹੈ, ਉਸ ਹਿਸਾਬ ਨਾਲ ਅਸੀਂ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਹਾਂ। ਕੋਰਸ ਸਿਲੈਕਸ਼ਨ ਵਗੈਰਾ, ਯੂਨੀਵਰਸਿਟੀ ਕਾਲਜ ਸਿਲੈਕਸ਼ਨ, ਸਾਰਾ ਕੁਝ ਅਸੀਂ ਪ੍ਰੋਪਰ ਦੱਸਦੇ ਹਾਂ ਉਹਨਾਂ ਨੂੰ।
ਹੂੰ।